ਬਿਧੀ ਚੰਦ ਨੇ ਲਾਹੌਰ ਦੇ ਕਿਲ੍ਹੇ ਚੋਂ ਦੋ ਘੋੜੇ ਕੱਢ ਕੇ ਲਿਆਂਦੇ, ਦਿਲਬਾਗ ਤੇ ਗੁਲਬਾਗ। ਜਦੋਂ ਦੋਵੇਂ ਘੋੜੇ ਕੱਢ ਕੇ ਮਹਾਰਾਜ ਕੋਲ ਲਿਆਂਦੇ ਨਾ, ਤੇ ਮਹਾਰਾਜ ਨੂੰ ਜਾ ਕੇ ਆਖਿਆ, ਸੱਚੇ ਪਾਤਸ਼ਾਹ, ਘੋੜੇ ਖੋਹਣ ਵਾਲੇ ਮਗਰ ਆਉਂਦੇ ਈ ਜਾਣ ਹੋਣੇ ਆ, ਫੌਜਾਂ ਚੜ੍ਹੀਆਂ ਆਉਂਦੀਆਂ ਨੇ। ਤੇ ਮਹਾਰਾਜ ਕਹਿੰਦੇ, ਬਿਧੀ ਚੰਦ ਜੀ, ਘੋੜੇ ਸਾਡੇ ਸੀ, ਅਸੀਂ ਲੈ ਜਾਂਦੇ। ਹੁਣ ਇੱਥੇ ਸਾਡੇ ਚੋਂ ਕਈ ਬੰਦੇ ਆਂਹਦੇ, ਘੋੜਿਆਂ ਪਿੱਛੇ ਜੰਗ ਕਿਉਂ ਕਰਨੀ ਸੀ, ਬਾਜਾਂ ਪਿੱਛੇ ਜੰਗ ਕਿਉਂ ਕਰਨੀ ਸੀ? ਗੱਲ ਘੋੜਿਆਂ ਦੀ ਨਹੀਂ ਆ, ਗੱਲ ਬਾਜ ਦੀ ਵੀ ਨਹੀਂ ਆ। ਜੱਟ ਜ਼ਿਮੀਂਦਾਰ ਬੈਠੇ ਜੇ, ਤੁਹਾਡੀ ਪੈਲੀ ਚੋਂ ਇੱਕ ਵਾਰੀ ਸਹਿਆ ਲੰਘ ਜੇ ਝੱਲ ਜੋਗੇ, ਦੋ ਵਾਰੀ ਲੰਘ ਜੋਗੇ ਝੱਲ ਜੋਗੇ, ਤੇ ਜੇ ਸਹਿਆ ਰੋਜ਼ ਈ ਲੰਘੀ ਜਾਵੇ ਤੇ ਉੱਥੇ ਤੇ ਪੈ ਜਾਣਾ ਪਹੀਆ। ਗੱਲ ਸਹਿਏ ਦੀ ਨਹੀਂ, ਗੱਲ ਪਹੀਏ ਦੀ ਆ। ਮਹਾਰਾਜ ਨੇ ਆਖਿਆ, ਗੱਲ ਘੋੜਿਆਂ ਦੀ ਨਹੀਂ, ਗੱਲ ਬਾਜ ਦੀ ਵੀ ਨਹੀਂ। ਅੱਜ ਸਾਡਾ ਇੱਕ ਘੋੜਾ ਖੋਹਿਆ, ਕੱਲ੍ਹ ਇੱਕ ਬਾਜ ਖੋਹਿਆ, ਇਹਦੇ ਦੂਜੇ ਤੀਜੇ ਦਿਨ ਆ ਕੇ ਜਿਹੜੀ ਮਰਜ਼ੀ ਸੰਗਤ ਨੂੰ ਹੱਥ ਪਾ ਲਿਆ ਕਰਨਗੇ। ਤੇ ਜਦੋਂ ਅਸੀਂ ਲਾਗੋਂ ਕੰਨ ਲਵੇਟ ਕੇ ਲੰਘ ਜਾਈਏ ਨਾ, ਚੱਲ ਕੋਈ ਨਹੀਂ, ਸਮਝੋ ਤੁਹਾਡੇ ਨਿਆਣੇ ਅਗਲਿਆਂ ਦੀਆਂ ਬੁੱਤੀਆਂ ਕਰਨਗੇ ਸਾਰੀ ਉਮਰ। ਜੇ ਪਹਿਲੇ ਦਿਨ ਈ ਬਥਾੜ ਭੰਨਿਆ ਹੋਵੇ, ਪਹਿਲੇ ਦਿਨ ਈ ਅਗਲੇ ਨੂੰ ਚਾੜਾ ਛਕਾਇਆ ਹੋਵੇ, ਫਿਰ ਨਿਆਣੇ ਵੀ ਕਹਿੰਦੇ ਵੀ ਸਾਡੇ ਦਾਦਿਆਂ ਨੇ ਕੁਝ ਕੀਤਾ ਸੀ।